ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮੋਹਾਲੀ ਤੋਂ। ਕੌਮੀ ਇਨਸਾਫ਼ ਮੋਰਚੇ ਦੇ ਜਿਹੜੀ ਬੈਕ ਸਾਈਡ ਹੈ, ਉੱਥੇ ਤਸਵੀਰਾਂ ਨੇ। ਪੁਲਿਸ ਜਿਹੜੀ ਤਾਇਨਾਤ ਹੈ, ਬਾਕੀ ਅਫਸਰ ਸਾਹਿਬਾਨ ਖੜ੍ਹੇ ਨੇ, SSP Mohali ਦੇ ਜਿਹੜੇ ਖੜ੍ਹੇ ਨੇ, ਇਹਨਾਂ ਨੇ ਗੱਲਬਾਤ ਕੀਤੀ ਹੈ। ਜਿਹੜੇ ਅਗਵਾਈ ਕਰ ਰਹੇ ਸੀ ਮੋਰਚੇ ਨੂੰ, ਅੱਜ ਜਿਹੜਾ ਵਿਸ਼ਾਲ ਮਾਰਚ ਕੱਢਿਆ ਸੀ ਕੌਮੀ ਇਨਸਾਫ਼ ਮੋਰਚੇ ਤੋਂ ਭਗਵੰਤ ਮਾਨ ਦੀ ਕੋਠੀ ਤੱਕ, ਜਿਹੜਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਸੀ, ਤੇ ਇਹਨਾਂ ਨੂੰ ਪਹਿਲਾਂ ਹੀ ਰੋਕਿਆ ਜਾਂਦਾ ਹੈ, ਰੋਕ ਲਿਆ ਜਾਂਦਾ ਹੈ। ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਅੱਜ ਸਿੰਘ, ਨਿਹੰਗ ਜਥੇਬੰਦੀਆਂ, ਹੋਰ ਵੀ ਜਿਹੜੇ ਅਗਵਾਈ ਕਰ ਰਹੇ ਸੀ ਮੋਰਚੇ ਦੇ ਵਿੱਚ, ਸਿੰਘਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਹੁਣ ਗੱਲਬਾਤ ਹੋ ਰਹੀ ਹੈ, ਕੀ ਗੱਲਬਾਤ ਹੋ ਰਹੀ ਹੈ, ਕੀ ਸਿੱਟਾ ਨਿਕਲਦਾ। ਜਿਹੜੇ ਧਰਮੀ ਪਿਤਾ ਨੇ ਜਗਤਾਰ ਸਿੰਘ ਹਵਾਰਾ ਦੇ, ਉਹਨਾਂ ਨੂੰ ਰਿਹਾਅ ਕੀਤਾ ਜਾਂਦਾ ਹੈ ਤੇ ਜਸਕਰਨ ਸਿੰਘ ਕਾਹਨਵਾਲਾ ਖੜ੍ਹੇ ਨੇ, ਉਹਨਾਂ ਨੂੰ ਵੀ ਜਿਹੜਾ ਰਿਹਾਅ ਕੀਤਾ ਗਿਆ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਬਾਕੀ ਹੋਰ ਆਗੂ ਨੇ ਜਿਹੜੇ ਮੋਰਚੇ ਦੀ ਅਗਵਾਈ ਕਰ ਰਹੇ ਸੀ, ਅੱਜ ਵਿਸ਼ਾਲ ਮਾਰਚ ਕੱਢਿਆ ਸੀ ਤੇ ਅਫਸਰਾਂ ਨਾਲ ਗੱਲਬਾਤ ਹੋ ਰਹੀ ਹੈ, ਕੀ ਅਗਲਾ ਹੱਲ ਨਿਕਲਦਾ ਹੈ ਤੇ 25 ਨੂੰ ਕੀ ਵੱਡਾ ਐਲਾਨ ਕਰਨਗੇ, ਕੀ ਵੱਡਾ ਇਕੱਠ ਕੀਤਾ ਜਾਵੇਗਾ ਕੌਮੀ ਇਨਸਾਫ਼ ਮੋਰਚੇ ਤੇ। ਆਓ ਗੱਲਬਾਤ ਕਰਦੇ ਹਾਂ ਆਪਾਂ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਕੌਮੀ ਇਨਸਾਫ਼ ਮੋਰਚਾ 2023 ਤੋਂ ਲੱਗਿਆ, ਅੱਜ 2 ਸਾਲ ਹੋ ਗਏ ਉਹਨੂੰ ਲੱਗੇ ਨੂੰ। ਸਰਕਾਰਾਂ ਪ੍ਰਤੀ ਜਿਹੜੀ ਸਾਡੀ ਮੰਗਾਂ, ਜਿਨ੍ਹਾਂ ਵਾਸਤੇ ਮੋਰਚਾ ਲੱਗਿਆ, ਸਰਕਾਰਾਂ ਬਿਲਕੁਲ ਵੀ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਅਸੀਂ 23 ਨਵੰਬਰ ਨੂੰ ਇੱਕ ਕਾਲ ਦਿੱਤੀ ਸੀ, ਜਿੰਨੀ ਵੀ ਜਥੇਬੰਦੀਆਂ ਉਹਨਾਂ ਦੇ ਆਗੂਆਂ ਨੂੰ ਸੱਦ ਕੇ ਇੱਥੇ ਫੈਸਲਾ ਹੋਇਆ ਸੀ ਵੀ ਆਪਾਂ ਨੂੰ 7 ਜਨਵਰੀ ਨੂੰ, ਜਦੋਂ 2 ਸਾਲ ਹੋਣ ਜਾ ਰਹੇ ਹੈ, ਸਾਨੂੰ ਕਾਲ ਦੇਣੀ ਚਾਹੀਦੀ ਹੈ। ਸੋ ਅਸੀਂ 23 ਨਵੰਬਰ ਨੂੰ ਕਾਲ ਦਿੱਤੀ ਹੈ, ਪਰੰਤੂ ਪ੍ਰਸ਼ਾਸਨ ਦੀ ਤੇ ਸਰਕਾਰਾਂ ਦੀ ਅਣਗਹਿਲੀ ਰਹੀ ਹੈ। ਉਹਨਾਂ ਨੇ ਗੱਲਬਾਤ ਵਾਸਤੇ ਵੀ ਇਹ ਕਾਲ ਦਿੱਤੀ ਹੈ, ਐਕਸ਼ਨ ਲੈਂਦੇ, ਬੁਲਾਉਂਦੇ, ਸਾਨੂੰ ਮੀਟਿੰਗ ਕਰਦੇ ਇਹਦੇ ਹੱਲ ਵਾਸਤੇ। ਸੋ ਕੱਲ੍ਹ ਹੀ ਪ੍ਰਸ਼ਾਸਨ ਹਰਕਤ 'ਚ ਆਇਆ, ਉਹਨੇ ਸਾਨੂੰ ਮੈਸੇਜ ਲਾਇਆ ਮੀਟਿੰਗ ਕਰਨ ਦਾ, ਪਰੰਤੂ ਇੰਨੀ ਜਲਦੀ। ਪਰ ਅੱਜ ਕੱਲ੍ਹ ਤੋਂ ਜਿਹੜਾ ਪ੍ਰਸ਼ਾਸਨ, ਜਿੰਨੀ ਵੀ ਸੰਗਤਾਂ ਇੱਥੇ ਆ ਰਹੀਆਂ ਸੀ, ਉਹਨਾਂ ਨੂੰ ਰੋਕਿਆ ਗਿਆ, ਘਰਾਂ 'ਚ ਅਰੈਸਟ ਕਰਿਆ ਗਿਆ, ਨਜ਼ਰਬੰਦ ਕਰਿਆ ਗਿਆ, ਰਸਤਿਆਂ ਤੇ ਨਾਕੇ ਲਾ ਕੇ, ਇੱਥੇ ਤੱਕ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ MP ਹੈ, ਉਹਦੇ ਮਾਤਾ, ਉਹਦੇ ਪਿਤਾ ਨੂੰ, ਚਾਚੇ ਨੂੰ 25 ਗੱਡੀਆਂ ਉੱਥੇ ਜੱਲੂ ਖੇੜਾ ਪਿੰਡ ਵਿੱਚ ਲਾ ਕੇ ਉਹਨਾਂ ਨੂੰ ਰੋਕਿਆ ਗਿਆ। ਸੋ ਇਸ ਤਰ੍ਹਾਂ ਦੀ ਬਹੁਤ ਉਹ ਹੈ, ਇਹ ਕੋਈ ਚੰਗੀ ਗੱਲ ਨਹੀਂ। ਸਰਕਾਰਾਂ ਦਾ ਜਿਹੜਾ ਫਰਜ਼ ਹੈ ਆਪਣੀ ਪਰਜਾ ਦੀ ਗੱਲ ਸੁਣਨੀ, ਕਰਨੀ, ਉਹ ਉਹਨਾਂ ਦਾ ਫਰਜ਼ ਹੈ। ਉਸ ਤੋਂ ਕੁਤਾਹੀ ਕਰ ਰਹੇ ਹਾਂ ਆਪਣੇ ਫਰਜ਼ ਤੋਂ।
ਹੁਣ ਕੀ 25 ਜਨਵਰੀ ਨੂੰ ਕੋਈ ਵੱਡਾ ਇਕੱਠ ਰੱਖਿਆ ਗਿਆ, ਕੋਈ ਮਹਾਪੰਚਾਇਤ ਸੱਦ ਰਹੇ ਹੋ, ਕੀ ਅਗਲਾ ਪਲਾਨ ਕੀ ਹੈ?
ਦੇਖੋ, 26 ਜਨਵਰੀ ਨੂੰ ਵੀ ਅਸੀਂ ਪਿਛਲੇ ਸਾਲ ਵੀ ਇੱਕ ਪ੍ਰੋਗਰਾਮ ਲਿਖਿਆ ਸੀ, ਪਰੰਤੂ ਹੁਣ ਅਸੀਂ ਤਾਲਮੇਲ ਕਮੇਟੀ ਦੀ ਮੀਟਿੰਗ ਸੱਦਣੀ ਹੈ।
ਉਸ ਦਿਨ ਉਸ 'ਚ ਫੈਸਲਾ ਲੈਣਾ ਵੀ ਅਸੀਂ ਕੀ ਅੱਗੇ ਕਰਨਾ ਪ੍ਰੋ।
ਤੇ 2 ਸਾਲ ਹੋ ਗਏ, 2 ਸਾਲ ਹੋ ਗਏ ਮੋਰਚਾ ਸੰਘਰਸ਼ ਚੱਲਦੇ ਨੂੰ।
ਅੱਜ ਕੀ ਹੁਣ ਮੀਟਿੰਗ ਕੀ ਹੋਈ?
ਅੱਜ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਸਿਚੁਏਸ਼ਨ ਕਿੱਥੇ ਖੜੀ ਹੈ ਗੱਲ?
ਦੇਖੋ, ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦੀ ਗੱਲ ਹੈ, ਉਹ ਉੱਥੇ ਹੀ ਖੜੀ ਹੈ, ਕੋਈ ਉਸ 'ਚ ਪ੍ਰੋਗਰੈਸ ਨਹੀਂ, ਕਿਉਂਕਿ ਤਿੰਨ ਸਿੰਘ ਜਿਹੜੇ ਆਏ ਉਹ ਜ਼ਮਾਨਤ ਤੇ ਆਏ ਹੈ। ਅਜੇ ਕੋਈ ਪੱਕੀ ਰਿਹਾਈ ਨਾ ਉਹਨਾਂ ਦੀ ਹੋਈ ਹੈ, ਨਾ ਹੋਰਾਂ ਦੀ ਹੋਈ ਹੈ। ਜਿਹੜੀ ਕੌਮੀ ਇਨਸਾਫ ਮੋਰਚੇ ਦੀ ਇੱਕ ਮੰਗ ਹੈ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ, ਅਜੇ ਤੱਕ ਉਹਨਾਂ ਨੂੰ ਪੰਜਾਬ ਨਹੀਂ ਸ਼ਿਫਟ ਕਰ ਰਹੇ।
ਫਿਰ 2 ਸਾਲਾਂ ਦੇ ਵਿੱਚ ਕੁਝ ਨਹੀਂ ਹੋਇਆ, ਤੁਸੀਂ ਮੋਰਚੇ ਦੀ ਨਾਕਾਮੀ ਮੰਨਦੇ ਹੋ ਇਸ ਗੱਲ 'ਚ?
ਦੇਖੋ, ਮੋਰਚੇ ਦੀ ਨਾਕਾਮੀ ਨਹੀਂ, ਨਾਕਾਮੀ ਸਰਕਾਰਾਂ ਦੀ ਹੈ ਜਿਹੜੀ ਇਨਸਾਫ ਦੇਣ ਵਾਸਤੇ ਤਿਆਰ ਨਹੀਂ। ਉਹਨਾਂ ਇਹ ਸਰਕਾਰ ਨੂੰ ਇਹ ਖਮਿਆਜਾ ਪਤਾ ਲੱਗੇਗਾ 2027 ਚ, ਜਦੋਂ ਵਿਧਾਨ ਸਭਾ ਚੋਣ ਆਉਣੀ ਹੈ ਨਾ, ਇਹਨਾਂ ਦਾ ਹਸ਼ਰ ਉਹੀ ਹੋਣਾ ਜਿਹੜੀ ਦੋ ਪਾਰਟੀਆਂ ਜਿਹੜੇ 25 ਸਾਲ ਰਾਜ ਕਰਨ ਦੇ ਦਾਅਵੇ ਕਰਦੀਆਂ ਸੀ, ਉਹਨਾਂ ਦਾ ਹਾਲ ਹੋਇਆ। ਇਹਦਾ ਇਹ ਸੰਗਤਾਂ 'ਚ ਮੈਸੇਜ ਜਿਹੜਾ ਜਾ ਰਿਹਾ ਇਹਨਾਂ ਦੇ ਖਿਲਾਫ।
ਤੁਸੀਂ ਕੀ ਸਮਝਦੇ ਹੋ, ਜਿਹੜਾ ਨਵੀਂ ਪਾਰਟੀ ਬਣਾਈ ਗਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਨੇ, ਤੁਹਾਡਾ ਉਸ ਪਾਰਟੀ ਨੂੰ ਸਮਰਥਨ ਹੈ ਜਾਂ ਤੁਸੀਂ ਉਹਦੇ ਵਿੱਚੋਂ ਜਾਂ ਬਾਹਰ ਹੋ?
ਤੇ ਫਿਲਹਾਲ ਤਾਂ ਸਾਡੀ ਕੌਮੀ ਇਨਸਾਫ ਮੋਰਚਾ ਜਿਹੜਾ ਇਹਨੂੰ ਫਤਿਹ ਕਰਾਉਣ ਦੀ ਉਹ ਹੈ, ਉਹ ਅਗਲਾ ਸੋਚਿਆ ਜਾਏਗਾ, ਜੇ ਪਾਰਟੀ ਬਾਰੇ ਸਾਡਾ ਕੋਈ ਵਿਚਾਰ
ਹਾਂਜੀ, ਨਹੀਂ, ਮਾਘੀ ਦੇ ਉਹਨਾਂ ਦੇ ਇਕੱਠ ਰੱਖਿਆ, ਤੁਸੀਂ ਜਾਓਗੇ?
ਨਹੀਂ। ਨਹੀਂ, ਦੇਖੋ, ਨਿੱਜੀ ਤੌਰ ਤੇ ਕੋਈ ਜਾਏ, ਅਸੀਂ ਰੋਕਦੇ ਨਹੀਂ ਹੈ।
ਠੀਕ ਹੈ।
ਤੇ ਅਸੀਂ ਜਿਹੜੇ ਪ੍ਰਸ਼ਾਸਨ ਵਾਲੇ, ਜਿਹੜੇ ਮੋਹਾਲੀ ਪ੍ਰਸ਼ਾਸਨ ਦੇ ਮੈਡਮ ਨੇ, ਜਿਹੜੇ SSP ma'am ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਫੈਸਲਾ ਲਿਆ, ਅਗਲੀ ਜਿਹੜੀ ਰਣਨੀਤੀ ਕੀ ਹੋਵੇਗੀ, ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ ਮੈਡਮ, ਹਾਂਜੀ, ਅੱਜ ਦੇ ਜੋ ਵੀ ਘਟਨਾਕ੍ਰਮ ਹੋਇਆ ਤੁਹਾਡੇ ਵੱਲੋਂ ਕੀ ਹੈ ਜੀ?
ਚੰਡੀਗੜ੍ਹ ਦੇ
ਦੇਖੋ, ਕੌਮੀ ਇਨਸਾਫ ਮੋਰਚਾ ਨੇ ਅੱਜ ਸੀਐਮ ਰੈਜ਼ੀਡੈਂਸ 'ਚ ਮਾਰਚ ਕਰਨ ਦਾ ਕਾਲ ਦਿੱਤੀ ਸੀ। ਇਹਨਾਂ ਦੀਆਂ ਕੁਝ ਮੰਗਾਂ ਜਿਹੜੀਆਂ ਇਹ ਕਨਵੇ ਕੀਤੀਆਂ ਗਈਆਂ ਇਹਨਾਂ ਵੱਲੋਂ, ਉਹ ਅਸੀਂ ਵੀ ਅੱਗੇ ਕਨਵੇ ਕੀਤੀਆਂ, ਸਰਕਾਰ ਨੂੰ ਦੱਸੀਆਂ ਗਈਆਂ ਮੰਗਾਂ ਬਾਰੇ। ਕੱਲ ਅਸੀਂ ਕੌਮੀ ਇਨਸਾਫ ਮੋਰਚਾ ਦੇ ਆਗੂਆਂ ਨੂੰ ਮੀਟਿੰਗ ਲਈ ਬੁਲਾਇਆ ਗਿਆ ਚੰਡੀਗੜ੍ਹ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ। ਕੱਲ ਤੇ ਪਿਛਲੇ ਹਫਤੇ ਮੀਟਿੰਗਾਂ ਦੀ ਕੋਸ਼ਿਸ਼ ਕੀਤੀ ਗਈ, ਪਰ ਆਗੂ ਵੱਲੋਂ ਕੋਈ ਵੀ ਲੀਡਰ ਮੀਟਿੰਗ 'ਚ ਨਹੀਂ ਪਹੁੰਚੇ। ਕੱਲ ਅਸੀਂ ਸਾਰਾ ਕੀਤੀ ਤੇ ਤਾਂ ਵੀ ਕੱਲ ਮੀਟਿੰਗ 'ਚ ਨਹੀਂ ਪਹੁੰਚੇ। ਇਹਨਾਂ ਦੇ ਅਨੁਸਾਰ ਮੰਤਰੀ ਸਾਹਿਬਾਨ ਨਾਲ ਇਹਨਾਂ ਦੀ ਮੀਟਿੰਗ ਕਰਾਉਣ ਦੀ ਵੀ ਤਜਵੀਜ਼ ਸੀ, ਜਿਹੜੀ ਪੂਰੀ ਕੀਤੀ ਗਈ। ਉੱਥੇ ਵੀ ਜਿਹੜੇ ਕੌਮੀ ਇਨਸਾਫ ਮੋਰਚਾ ਦੇ ਆਗੂ ਨਹੀਂ ਪਹੁੰਚੇ, ਜਿਹਦੇ ਕਰਕੇ ਟਾਕਸ ਬ੍ਰੇਕ ਹੋ ਗਈਆਂ।
ਮਾਈਕ ਤੇ ਕਰ।
ਅੱਜ ਕੱਲ ਰਾਤੀ 10, 10:30 ਵਜੇ ਅਸੀਂ ਮੀਟਿੰਗ ਕਰਕੇ ਗਏ ਹਾਂ ਕੌਮੀ ਇਨਸਾਫ ਮੋਰਚਾ ਦੇ ਆਗੂਆਂ ਨਾਲ। ਸਵੇਰੇ ਵੀ 9-10 ਵਜੇ ਮੀਟਿੰਗ ਚੱਲ ਰਹੀ ਸੀ। ਮੀਟਿੰਗ ਚੱਲਦੇ ਵਿੱਚ ਹੀ ਕੁਝ ਸ਼ਰਾਰਤੀ ਅਨਸਰਾਂ ਨੇ ਪਿੱਛੋਂ ਨਿਕਲ ਕੇ ਮੋਰਚੇ ਤੋਂ।